ਇਹ ਪੈਲੀ ਬਣਾਉਣ ਆ ਕੇ ਮੇਰੇ।
ਪਾੜ ਪੈ ਗਏ, ਖੱਡੇ ਪੈ ਗਏ ਆ ਤੇ ਵੇਖਿਆ ਨਹੀਂ ਜਾਂਦਾ ਪੈਲੀ ਵੱਲ।
ਤਰਨਤਾਰਨ ਜ਼ਿਲ੍ਹੇ ਦੇ ਹਲਕਾ ਪੱਟੀ ਦੇ ਪਿੰਡ ਮੁੱਠਿਆਂ ਵਾਲੇ ਤੋਂ ਆਈ ਇਹ ਖਬਰ ਸੁਣ ਕੇ ਕਿਸੇ ਦਾ ਵੀ ਦਿਲ ਕੰਬ ਉੱਠੇਗਾ। ਇੱਕ ਗਰੀਬ ਕਿਸਾਨ ਜੋ ਹਰ ਸਾਲ ਹੜ੍ਹਾਂ ਨਾਲ ਜੰਗ ਲੜਦਾ ਆ ਰਿਹਾ ਹੈ, ਇਸ ਵਾਰ ਆਪਣੀ ਸਾਰੀ ਉਮੀਦ ਹੀ ਹਾਰ ਗਿਆ। ਹੜ੍ਹਾਂ ਦੇ ਪਾਣੀ ਨੇ ਉਸ ਦੀ ਸਾਰੀ ਫਸਲ, ਉਸ ਦੀ ਮਿਹਨਤ, ਉਸ ਦਾ ਪਸੀਨਾ, ਉਸ ਦਾ ਜੀਵਨ ਸਭ ਕੁਝ ਨਿਗਲ ਲਿਆ। ਦੱਸਿਆ ਜਾ ਰਿਹਾ ਕਿ ਕਿਸਾਨ ਦੀ ਲਗਭਗ ਦਸ ਏਕੜ ਜ਼ਮੀਨ ਪੂਰੀ ਤਰ੍ਹਾਂ ਦਰਿਆ ਨੇ ਤਬਾਹ ਕਰ ਦਿੱਤੀ। ਕਿਸਾਨ ਅਤੇ ਉਸ ਦੀ ਮਾਤਾ ਨੇ ਰੋ ਰੋ ਕੇ ਦੱਸਿਆ ਕਿ ਨਾ ਸਿਰਫ ਜ਼ਮੀਨ ਗਈ ਹੈ, ਸਗੋਂ ਉਹਨਾਂ ਦੇ ਘਰ ਦੀ ਛੱਤ ਵੀ ਕਾਨਿਆਂ ਨਾਲ ਭਰੀ ਹੋਈ ਹੈ। ਹੁਣ ਉਹਨਾਂ ਕੋਲ ਨਾ ਫਸਲ ਹੈ ਤੇ ਨਾ ਪੈਸਾ ਤੇ ਨਾ ਹੀ ਕੋਈ ਆਸਰਾ। ਕਿਸਾਨ ਨੇ ਰੋਂਦਿਆਂ ਕਿਹਾ ਕਿ ਤਸਵੀਰਾਂ ਵਿੱਚ ਦੇਖੋ, ਪਹਿਲਾਂ ਹੀ ਆੜ੍ਹਤੀਆਂ ਤੋਂ ਕਰਜ਼ਾ ਚੁੱਕ ਕੇ ਪੈਲੀ ਬਣਾਈ ਸੀ, ਪਰ ਹੁਣ ਆੜ੍ਹਤੀਆ ਵੀ ਹੱਥ ਖੜੇ ਕਰ ਗਿਆ। ਹੁਣ ਦੱਸੋ ਅਸੀਂ ਆਪਣੀ ਜ਼ਮੀਨ ਕਿਵੇਂ ਦੁਬਾਰਾ ਆਬਾਦ ਕਰੀਏ, ਖੇਤ ਕਿਵੇਂ ਬਣਾਈਏ? ਉਹ ਕਹਿੰਦਾ ਹੈ, ਮੈਨੂੰ ਸਿਰਫ ਆਪਣੀ ਜ਼ਮੀਨ ਵਾਪਸ ਬਣਾਉਣ ਲਈ ਥੋੜ੍ਹੀ ਜਿਹੀ ਮਦਦ ਚਾਹੀਦੀ ਹੈ। ਇਸ ਤੋਂ ਇਲਾਵਾ ਮੇਰੇ ਕੋਲ ਨਾ ਕੋਈ ਹੋਰ ਧੰਦਾ ਹੈ, ਨਾ ਕੋਈ ਹੋਰ ਰਾਹ। ਦਰਿਆ ਦਾ ਪਾਣੀ ਤਾਂ ਵਗ ਗਿਆ, ਪਰ ਇਸ ਗਰੀਬ ਕਿਸਾਨ ਦੀਆਂ ਅੱਖਾਂ ਦੇ ਪਾਣੀ ਹਾਲੇ ਵੀ ਨਹੀਂ ਸੁੱਕੇ। ਸ਼ਾਇਦ ਸਮਾਜ ਸੇਵੀ ਦੇ ਦਿਲਾਂ ਵਿੱਚ ਤੇ ਐਨ ਆਰ ਆਈ ਵੀਰ ਇਸ ਕਿਸਾਨ ਲਈ ਕਿਸਮਤ ਦਾ ਰੁੱਖ ਬਦਲ ਸਕਦੇ ਹਨ। ਇਸ ਮੌਕੇ ਤੇ ਦੇਖੋ DALL T V ਦੀ ਇੱਕ ਵਿਸ਼ੇਸ਼ ਰਿਪੋਰਟ, ਜੋ ਕਿ ਬਹੁ ਬਹੁਤ ਹੀ ਦਰਦਨਾਕ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੀ ਹੈ।
ਕੀ ਨਾ ਜੀ?
ਮਹਿਲ ਸਿੰਘ, ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਤੇ ਪੈਲੀ ਜ਼ਮੀਨ ਮੁੱਠਿਆਂ ਵਾਲੇ ਰਕਬੇ ਦੇ ਵਿੱਚ।
ਤਾਂ ਇਹ ਤਸਵੀਰਾਂ ਤਰਨਤਾਰਨ ਜ਼ਿਲ੍ਹੇ ਦੇ ਹਲਕਾ ਪੱਟੀ ਦੇ ਪਿੰਡ ਮੁੱਠਿਆਂ ਵਾਲੇ ਤੋਂ ਸਾਹਮਣੇ ਆਈਆਂ ਹਨ।
ਹਾਂਜੀ, ਕਿੰਨੀ ਫਸਲ ਜਿਹੜੀ ਤਬਾਹ ਹੋਈ ਹੈ ਤੇ ਕਿੰਨੀ ਵਾਰੀ ਜਿਹੜੀ
ਇਹ ਪੈਲੀ ਤੇ ਜਦੋਂ ਪਾਣੀ ਆਉਂਦਾ ਜੀ, ਉੱਨੀ ਚ ਵੀ, ਤੇਈ ਚ ਵੀ, ਪੈਲੀ ਤੇ ਬਹੁਤ ਵਾਰੀ ਖਰਾਬ ਹੋਈ ਆ। ਐਤਕੀ ਐਤਕੀ ਵੀ ਸਾਰਾ ਝੋਨਾ ਵੀ ਮਾਰਿਆ ਗਿਆ ਜੀ, ਪੈਲੀ ਦਾ ਵੀ ਰੋੜ ਪੈ ਗਿਆ ਖਰਾਬ।
ਇਸ ਵਾਰ ਇਸ ਵਾਰ ਕਿੰਨਾ ਕੁ ਜ਼ਿਆਦਾ ਨੁਕਸਾਨ?
ਤੇ ਮੰਗ ਕਰਦੇ ਆ ਭੈਣ ਭਰਾਵਾਂ ਨੂੰ ਆ ਕੇ ਪੈਲੀ ਵੇਖਣ ਤੇ ਪੈਲੀ ਮਦਦ ਕਰਨ ਬਣਾਉਣ ਦੀ।
ਤੇ ਕਿੰਨੀ ਕੁ ਪੈਲੀ ਸੀ ਜਿਹੜੀ ਫਸਲ ਦੀ ਜਿਹੜੀ ਅਹ,
ਇਹ ਦਸ ਕਿੱਲੇ।
ਸਾਰੀ ਤਬਾਹ ਹੋ ਗਈ?
ਹਾਂਜੀ, ਸਾਰੀ ਮਾਰੀ ਗਈ।
ਤੇ ਇਹ ਕ- ਕਿਹੜਾ ਪਿੰਡ ਆ ਤੇ ਕਿੱਥੋਂ ਦਾ ਰਕਬਾ ਪੈਲੀ?
ਰਕਬਾ ਮੁੱਠਿਆਂ ਵਾਲੇ, ਮੁੱਠਿਆਂ ਵਾਲੇ ਬਾਰਡਰ ਦੇ ਨਾਲ। ਇੱਥੋਂ ਤੱਕ ਇਹ ਪਿੱਛੋਂ ਮੁੜ ਜਾਂਦੇ, ਜਿਹੜਾ ਵੀ ਜਥੇਬੰਦੀ ਆਉਂਦੀ, ਭੈਣ ਭਰਾ ਆਉਂਦਾ, ਪਿੱਛੋਂ ਮੁੜ ਕੇ ਪਿੱਛੋਂ ਵੇਖ ਕੇ ਪੱਕੀਆਂ ਸੜਕਾਂ ਤੋਂ ਆਉਂਦੇ ਆਏ ਮਦਦ ਕਰਨ ਜੀ। ਅੱਗੋਂ ਪਿੱਛੋਂ ਰਾਹ ਨਹੀਂ ਉਹਨਾਂ ਨੂੰ ਵਿਚਾਰਿਆਂ ਨੂੰ ਲੱਭਦਾ, ਉਹ ਪਿੱਛੋਂ ਵੇਖ ਕੇ ਤੇ ਮੁੜ ਜਾਂਦੇ ਆ ਤੇ ਸਾਡੇ ਤੱਕ ਕੋਈ ਕ- ਪਹੁੰਚਦਾ ਨਹੀਂ ਬਾਰਡਰ ਦਾ ਕਰਕੇ।
ਹੂੰ
ਅੱਗੋਂ ਰਾਹ ਰੂਹ ਬੜੇ ਖਰਾਬ ਨੇ ਤੇ ਸਾਡਾ ਆ ਕੇ ਮਿਲਣ। ਮਹਿਲ ਸਿੰਘ, ਕਾਰਜ ਸਿੰਘ, ਪਿੰਡ ਰਾਮ ਸਿੰਘ ਵਾਲਾ ਤੇ ਜ਼ਮੀਨ ਮੁੱਠਿਆਂ ਵਾਲੇ ਦੇ ਵਿੱਚ ਜੀ।
ਹੂੰ ਤੇ ਕੋਈ ਮਦਦ ਹੋਈ ਹੁਣ ਤੱਕ ਤੁਹਾਡੀ ਥੋੜੀ ਬਹੁਤੀ?
ਹਾਂਜੀ। ਇਹ ਸੌਦਾ ਸੌਦਾ ਹੀ ਮਿਲਿਆ, ਬੜਾ ਆਇਆ ਉਸ ਤਰ੍ਹਾਂ ਬਾਹਰੋਂ ਵੀਰ ਆਏ ਨੇ, ਸੌਦਾ ਸਾਨੂੰ ਬਹੁਤ ਦੇ ਗਏ ਨੇ। ਤੇ ਜ਼ਮੀਨ ਦੀ ਮੰਗ ਕਰਦੇ ਹਾਂ, ਹੁਣ ਜ਼ਮੀਨ ਕਣਕ ਬੀਜਣੀ ਆ, ਵੱਤਰ ਆ ਗਈ ਪੈਲੀ, ਤੇ ਪੈਲੀ ਆ ਕੇ ਸਾਡੀ ਆ ਕੇ ਤੇ ਬਣਾਉਣ, ਜੋ ਵੀ ਸੁਣਦਾ ਭੈਣ ਭਰਾ।
ਹੂੰ ਅੱਛਾ, ਮਤਲਬ ਹੁਣ ਉਹ, ਅਹ, ਮਤਲਬ ਇੱਥੇ ਪਹੁੰਚਿਆ ਨਹੀਂ ਹਾਲੇ ਤੱਕ?
ਹਾਂਜੀ। ਇੱਥੋਂ ਤੱਕ ਇਹ ਕੋਈ ਆਇਆ ਨਹੀਂਗਾ, ਪੈਲੀ ਬਣਾਉਣ ਵਾਸਤੇ ਨਹੀਂ ਸਾਨੂੰ ਕੋਈ ਮਿਲਿਆ। ਹਾਂਜੀ।
ਤੇ ਜੇ ਤੁਹਾਡੇ ਨਾਲ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਕਿਸ ਤਰ੍ਹਾਂ ਕਰਨਾ?
ਇਹ ਨੰਬਰ ਦੇ ਦਿੰਦੇ ਆਪਾਂ ਜੀ, ਨੰਬਰ ਦੇ ਹਿਸਾਬ ਨਾਲ ਛਿਹੱਤਰ ਪੰਜ ਅੱਸੀ ਬਿਆਸੀ ਨੌ ਸੱਤਰ,
ਹਾਂਜੀ, ਬੋਲ ਦਿਓ। ਹਾਂਜੀ, ਰਿਪੀਟ ਕਰ ਦਿਓ।
ਛਿਹੱਤਰ ਪੰਜ ਅੱਸੀ ਬਿਆਸੀ ਨੌ ਸੱਤਰ, ਮਹਿਲ ਸਿੰਘ।
ਹਾਂਜੀ, ਤੇ ਸਮਾਜ ਸੇਵੀ, ਹਾਂਜੀ, ਸਮਾਜ ਸੇਵੀ ਸੱਜਣਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅਪੀਲ ਇਹੋ ਹੈ ਜੀ, ਆ ਕੇ ਹੱਥ ਬੰਨ੍ਹ ਕੇ ਬੇਨਤੀ ਆ ਜੀ, ਆ ਕੇ ਪੈਲੀ ਵੇਖਣ ਤੇ ਪੈਲੀ ਬਣਾਉਣ। ਸਾਡੇ ਵਾਹ ਨਹੀਂ ਕਿ ਬਣਾਉਣ ਦੀ, ਸਾਡੇ ਕੋਲ ਖਰਚਾ ਨਹੀਂ ਕੋਈ ਹੈਗਾ ਪੈਲੀ ਬਣਾਉਣ ਜੋਗਾ। ਹਾਂਜੀ, ਪੈਲੀ ਬਹੁਤ ਖਰਾਬ ਹੋਈ ਆ, ਇਹ ਪੈਲੀ ਬਣਾਉਣ ਆ ਕੇ ਮਿਹਰਬਾਨੀ, ਧੰਨਵਾਦ ਜੀ।
ਹਾਂਜੀ ਮਾਤਾ ਜੀ, ਕੀ ਨਾਮ?
ਚਿੰਦੋ।
ਤੇ ਮਾਤਾ ਜੀ, ਕਿੰਨੀ ਅਹ, ਜਿਹੜੀ ਫਸਲ ਹੈ ਜੋ ਪਾਣੀ ਨਾਲ ਤਬਾਹ ਹੋ ਗਈ?
ਦਸ ਦਸ ਕਿੱਲੇ ਜ਼ਮੀਨ।
ਹਾਂਜੀ। ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਜੀ ਅਹ,
ਮੈਂ ਕਹਿਣਾ ਚਾਹੁੰਦੀ ਆ ਵੀ ਅੱਗੇ ਤਿੰਨ ਸਾਲ ਸਾਡੀ ਪੈਲੀ ਖਰਾਬ ਹੋਈ ਸੀ, ਉਦੋਂ ਅਸੀਂ ਘਰੋਂ ਹੀ ਆਪਦੀ ਮੁਸ਼ਕਲ ਨਾਲ ਹੀ ਇਸ ਤਰ੍ਹਾਂ ਫੜ ਤੜ ਕੇ ਉਹ ਪੈਲੀ ਪੂਰੀ, ਉਦੋਂ ਵੀ ਪਾੜ ਪੈ ਗਿਆ ਸੀ ਪੈਲੀ 'ਚ।
ਹੂੰ ਹੂੰ ਅੱਛਾ।
ਤੇ ਹੁਣ ਵੀ ਕੋਈ ਸਾਡਾ ਮਸਲਾ ਹੱਲ ਨਹੀਂ ਹੋਇਆ। ਹੁਣ ਤੇ ਬਹੁਤ ਜ਼ਿਆਦਾ ਸਾਡੀ ਖੱਜਲ ਖਰਾਬ ਹੋ ਗਈ। ਵੇਖ ਲਓ ਜ਼ਮੀਨ ਦਾ ਅੜੇ ਅੜੇ ਪਾੜ ਪੈ ਗਏ, ਖੱਡੇ ਪੈ ਗਏ ਆ ਤੇ ਵੇਖਿਆ ਨਹੀਂ ਜਾਂਦਾ ਪੈਲੀ ਵਾਲੇ।
ਹੂੰ
ਝੋਨਾ ਕਿਤੇ ਲੱਕ ਲੱਕ ਸੀ ਤੇ ਬਹੁਤ ਸੋਹਣਾ, ਮੈਂ ਵੇਖ ਕੇ ਗਈ ਆ, ਫੇਰਾ ਮਾਰ ਕੇ ਗਈ, ਝੋਨਾ ਨਸਾਰੇ ਤੇ ਆਇਆ ਸੀ ਤੇ ਬਹੁਤ ਸੋਹਣਾ ਸਮਾਂ ਸੀ।
ਹੂੰ ਹੂੰ
ਕਿਤੇ ਵੇਖ ਕੇ ਚਾਅ ਹੀ ਚੜ ਗਏ। ਮੈਂ ਤੇ ਇੱਥੇ ਤੂਤਾਂ ਥੱਲੇ ਬੈਠੀ ਰਹੀ ਆ, ਮੇਰਾ ਤੇ ਕਿਤੇ ਦਿਲ ਖੁਸ਼ ਹੋ ਗਿਆ। ਮੈਂ ਕਿਹਾ ਸ਼ੁਕਰ ਆ ਮਾਲਕਾ, ਬਹੁਤ ਸੋਹਣਾ ਮੇਰੇ ਪੁੱਤਾਂ ਨੇ ਕਮਾਈ ਕੀਤੀ।
ਹੂੰ
ਮੈਂ ਤੇ ਇੰਨਾ ਕਦੇ ਘਰੋਂ ਇੱਥੋਂ ਖੁਸ਼ੀਆਂ 'ਚ ਗਈ ਆ, ਜਦੋਂ ਗਏ ਆ ਤੇ ਦੂਜੇ ਦਿਨ ਪਾਣੀ ਆ ਗਿਆ ਏ।
ਹੂੰ
ਤੇ ਮੇਰਾ ਮੁੰਡਾ ਆਂਦਾ ਵੀ ਬੀਬੀ ਪਾਣੀ ਵਗਣ ਲੱਗ ਪਿਆ ਥੱਲੇ ਵਾਲੇ ਝੋਨੇ 'ਚ।
ਹੂੰ
ਤੇ ਲਓ ਜੀ, ਉਹ ਸਾਡੇ ਫਿਰ ਪਾਣੀ ਆ ਗਿਆ ਤੇ ਸਾਡੀ ਫਸਲ ਖਰਾਬ ਹੋ ਗਈ ਆ।
ਹੂੰ
ਤੇ ਸਾਡੇ ਪੱਲੇ ਨਹੀਂ ਕੁਛ ਵੀ ਰਿਹਾ ਤੇ ਹੱਥ ਪੱਲੇ ਤੇ ਜ਼ਮੀਨਾਂ ਹੀ ਉਹ ਬੰਦਾ ਤਾਂ ਆਉਂਦਾ।
ਹੂੰ
ਹੁਣ ਤੇ ਸਾਡੇ ਹੱਥ ਖੜੇ ਹੋ ਗਏ, ਸਾਨੂੰ ਤੇ ਆੜ੍ਹਤੀਏ ਵੀ ਜਵਾਬ ਦੇ ਦਿੱਤਾ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਆ, ਪੈਲੀ ਬਣਾਈ ਜਾਵੇ, ਬੀ ਖਾਦ ਦਿੱਤਾ ਜਾਵੇ ਤੇ ਚਲੋ ਅਸੀਂ ਵੀ ਕਿਤੇ ਰੋਟੀ ਖਾਂਦੇ ਰਹੀਏ। ਤੇ ਜ਼ਮੀਨਾਂ ਹੀ ਜ਼ਮੀਂਦਾਰ ਹੁੰਦਾ, ਕਿਤੇ ਮੰਗਣ ਨੂੰ ਜੀ ਨਹੀਂ ਕਰਦਾ। ਮੇਰੇ ਤੋਂ ਬੋਲਿਆ ਨਹੀਂ ਜਾਂਦਾ ਪੁੱਤ। ਪਤਾ ਕੀ ਗੱਲ ਆ, ਕਿਸੇ ਤੋਂ ਮੰਗਣਾ ਬੜਾ ਔਖਾ।
ਹੂੰ
ਜਿਹੜੀ ਕਿਸੇ ਤੋਂ ਡੱਬੀ ਵੀ ਮੰਗਣੀ ਆ ਨਾ, ਉਹ ਵੀ ਨਹੀਂ ਤੀਲਾਂ ਵਾਲੀ ਮੰਗਣ ਨੂੰ ਜੀ ਕਰਦਾ। ਮਹਾਰਾਜ ਆਪਦੀ ਬਾਰਗਾਹ ਚੋਂ ਦੇਵੇ ਤੇ ਪੂਰੀ ਬੰਦੇ ਦੀ ਪੈਂਦੀ ਆ, ਕਿਸੇ ਦੇ ਮੰਗਿਆ ਨਹੀਂ ਪੂਰੀ। ਹੁਣ ਮਜਬੂਰੀ ਦੇ ਨਾਲ ਮੰਗਣ ਡਏ ਆ ਵੀ ਸਾਡੀ ਕੋਈ ਮਦਦ ਕੀਤੀ ਜਾਵੇ, ਬਾਂਹ ਫੜੇ ਕੋਈ ਭੈਣ ਭਰਾ ਸੁਣਦਾ ਗਿਣਦਾ, ਤੇ ਜੇ ਆਉਂਦੇ ਆ ਤੇ ਪਿੱਛੋਂ ਗੁਪਤ ਸਰੋਂ ਮੁੜ ਜਾਂਦੇ ਆ।
ਮਦਦ ਕਰਨ ਦਾ ਸਾਡੇ ਤੱਕ ਵੀ ਪਹੁੰਚਣ।
ਮੇਰੀ ਜ਼ਮੀਨ ਤੱਕ ਨਹੀਂ ਕੋਈ ਆਇਆ। ਰਿਹਾਇਸ਼ ਮੇਰੀ ਰਾਮ ਸਿੰਘ ਵਾਲੇ ਆ ਤੇ ਪੈਲੀ ਮੇਰੀ ਮੁੱਠਿਆਂ ਵਾਲੇ ਚ ਸੀ।
ਹੂੰ
ਤੇ ਜੇ ਮੈਂ ਕਿਤੇ ਕੋਈ ਹੁੰਦੀ ਗੱਲ ਤੇ ਸਾਨੂੰ ਤੇ ਕੋਈ ਹਿਸਾਬ ਲਾ ਲਓ ਵੀ ਹੁਣ ਮੈਂ ਗੱਲ ਨਾ ਨਹੀਂ ਲੈ ਸਕਦੀ।
ਹੂੰ
ਸਾਨੂੰ ਕੁਛ ਨਹੀਂ ਮਿਲ ਰਿਹਾ ਤੇ ਨਾ ਕੋਈ ਦੇ ਰਿਹਾ।
ਬਿਲਕੁਲ।
ਕਦੀ ਆਂਦੇ ਕਦੀ ਤੂੰ ਇਹ ਤੇਰੀ ਇੱਥੇ ਨਹੀਂ ਵਸੋਂ, ਕਦੀ ਆਂਦੇ ਤੇਰੀ ਉੱਥੇ ਨਹੀਂ ਵਸੋਂ। ਤੇ ਮੈਂ ਹੁਣ ਕੋਈ ਗੱਲ ਨਹੀਂ ਕਹਿ ਸਕਦੀ ਕਿਸੇ ਨੂੰ, ਮੈਂ ਮਾੜਾ ਨਹੀਂ ਆਖ ਸਕਦੀ। ਕੋਈ ਭੈਣ ਭਰਾ ਸੁਣਦਾ ਗਿਣਦਾ ਸਾਡੀ ਮਦਦ ਕਰੇ ਤੇ ਸਾਡੀ ਬਾਂਹ ਫੜੇ, ਮੈਂ ਸਾਡਾ ਲੱਕ ਟੁੱਟ ਗਿਆ।
ਅਹ ਹਾਂਜੀ, ਕੀ ਨਾਂ ਤੁਹਾਡਾ?
ਮਨਜੀਤ ਸਿੰਘ ਵੀਰ।
ਹਾਂਜੀ, ਕਿੱਦਾਂ ਦੇਖਦੇ ਹੋ ਜਿੱਦਾਂ ਗਰੀਬ ਪਰਿਵਾਰ ਹੈ, ਜਿੱਦਾਂ ਕਿਸਾਨ ਹੈ, ਇਹਦੀ ਫਸਲ ਇਹਨਾਂ ਦਾ ਕਹਿਣਾ ਇਸ ਸਾਲ ਇਹਦੀ ਖਰਾਬ ਹੋਈ?
ਇਹ ਮਾਤਾ ਨੇ ਜਿਵੇਂ ਤੁਹਾਨੂੰ ਦੱਸਿਆ ਵੀ ਇੱਥੇ ਨਾ ਤੇ ਆੜ੍ਹਤੀ ਇਹਨਾਂ ਦੀ ਕੋਈ ਬਾਂਹ ਫੜਦਾ ਨਾ ਕੋਈ, ਕਿਉਂਕਿ ਜੇ ਜ਼ਮੀਨ ਆ ਤੇ ਕਿਸਾਨ ਆ, ਤੇ ਜ਼ਮੀਨੀ ਤੋਂ ਕਿਸਾਨ ਤੋਂ ਹੀ ਕਈ ਘਰ ਚੱਲਦੇ ਨੇ, ਮਜ਼ਦੂਰ ਕਿਸਾਨ ਜਿੰਨੇ ਵੀ ਸਿਲਸਿਲਾ ਇੱਥੋਂ ਹੀ ਸ਼ੁਰੂ ਹੁੰਦਾ ਵਾ। ਪਰ ਜਦੋਂ ਕਿਸਾਨ ਹੀ ਨਾ ਰਿਹਾ ਤੇ ਉਹ ਕੀ ਕਰੂਗਾ? ਬਾਕੀ ਇਹਨਾਂ ਦੇ ਇਹਨਾਂ ਦਾ ਹੁੰਦਾ ਵਾ ਵੀ ਕਸ- ਪੈਲੀ ਦੇ ਨਾਲ ਹੀ ਸਾਰਾ ਕੁਝ, ਵਿਆਹਾਂ ਸ਼ਾਦੀਆਂ ਹੋਰ ਕਈ ਕੰਮ ਆਪਾਂ ਡੰਬੇ ਹੁੰਦੇ ਨੇ, ਜ਼ਮੀਨ ਸਿਰ ਤੇ ਹੁੰਦਾ ਵਾ। ਜਦੋਂ ਜ਼ਮੀਨ ਹੀ ਬਰਬਾਦ ਹੋ ਗਈ, ਫਸਲ ਹੀ ਬਰਬਾਦ ਹੋ ਗਈ, ਤੇ ਉੱਥੇ ਕਿਸਾਨ ਕੀ ਕਰੂਗਾ? ਤੁਸੀਂ ਵੇਖ ਲਓ ਕੀ ਹਾਲ ਹੋਇਆ ਪਿਆ। ਇਹ ਜ਼ਮੀਨ ਜਿਹੜੀ ਸੋਨੇ ਵਰਗੀ ਜ਼ਮੀਨ ਸੀ, ਕਿਵੇਂ ਇੱਥੇ ਦਰਿਆ ਬਣਿਆ ਪਿਆ ਵਾ। ਇਹ ਤੇ ਮੇਰੇ ਭਰਾ ਜਿੰਨੇ ਵੀ ਹੈਗੇ ਨੇ ਉਹ ਸੰਥਾਵਾਂ ਨੇ, ਜਿਸ ਤਰ੍ਹਾਂ ਪਿੰਡ ਉਹ ਗੋਚ ਲੈ ਤੇ ਮੈਂ ਨਾ ਵੀ ਜੇ ਐਸਾ ਮੇਰਾ ਕੋਈ ਵੀਰ ਜਿਵੇਂ ਬਾਬਾ ਦੀਪ ਸਿੰਘ ਗੜ੍ਹਦੀ ਵਾਲੇ ਮਨਜੋਤ ਵੀਰ ਹੋਣੀ ਆ, ਜਾਂ ਐਜੂਕੇਟਡ ਵਾਲੇ ਵੀਰ ਹੋਣੀ ਆ, ਜਾਂ ਬਾਬੇ ਕੇ ਫੈਡਰੇਸ਼ਨ ਵਾਲੇ ਜਿੰਨੇ ਵੀ ਕੋਈ ਸੰਸਥਾਵਾਂ ਲਾਗੇ ਬੰਨੇ ਪਿੰਡਾਂ ਗੋਚ ਲਏ ਨੇ। ਆਹ ਵੇਖੋ ਫਸਲ ਦਾ, ਇੱਥੇ ਫਸਲ ਹੋਈ ਸੀ ਤੇ ਐ ਬਰਬਾਦ ਹੋਇਆ ਪਿਆ ਸਾਰਾ ਕੁਝ। ਤੇ ਮੈਂ ਧੰਨਵਾਦ ਕਰਦਾ ਵੀ ਉਹ ਉਹ ਸੰਸਥਾਵਾਂ ਇਹ ਵੀ ਦਸ ਕਿੱਲੇ ਉਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਗੀ। ਦਸ ਕਿੱਲੇ ਕੋਈ ਵੱਡੀ ਗੱਲ ਨਹੀਂ, ਜਿੱਥੇ ਉਹਨਾਂ ਅਠਾਈ ਸੌ ਏਕੜ, ਛੱਤੀ ਸੌ ਏਕੜ, ਅਠਤਾਲੀ ਸੌ ਏਕੜ ਉਹਨਾਂ ਨੇ ਲਿਆ ਵਾ, ਗੋਦ ਵਿੱਚ ਲਿਆ, ਤੇ ਦਸ ਕਿੱਲੇ ਵੀ ਮੈਂ ਤਾਂ ਅਰਦਾਸ ਕਰਦਾ ਉਹਨਾਂ ਕਰੀ, ਬੇਨਤੀ ਕਰਦਾ ਹੱਥ ਜੋੜ ਕੇ ਵੀ ਇਹ ਭਰਾ ਦੀ, ਕਿਸਾਨ ਦੀ ਇਹਦੀ ਵੀ ਮਦਦ ਕੀਤੀ ਜਾਵੇ।
ਮਿਹਨਤ ਹੀ ਕਰਦੇ ਅਸੀਂ।
ਧੰਨਵਾਦ ਹੋਊ ਸਾਰੇ ਪ- ਸੰਸਥਾਵਾਂ ਦਾ। ਜੇ ਕੋਈ ਸਰਕਾਰ ਦਾ ਨੁਮਾਇੰਦਾ ਵੀ ਇਹਨਾਂ ਦੀ ਗੱਲ ਕੋਈ ਇਹਨਾਂ ਵਾਸਤੇ ਕੋਈ ਕਰ ਸਕਦਾ ਤਾਂ ਉਹਨਾਂ ਦਾ ਵੀ ਧੰਨਵਾਦ। ਬਾਕੀ ਇਹ ਜਿਹੜੀ ਪੈ- ਜ਼ਮੀਨ ਆ ਬਾਰਡਰ ਲਾਈਨ ਤੇ ਬਿਲਕੁਲ ਨੇੜੇ ਆ, ਸਾਹਮਣੇ ਬਾਰਡਰ ਆ ਨਾਲ, ਇੱਥੇ ਇੱਥੇ ਕੋਈ ਪਹੁੰਚ ਨਹੀਂ ਕਰਦਾ।
ਇੱਥੇ ਕੋਈ ਪਹੁੰਚਦਾ।
ਜੇ ਮੇਰਾ ਕੋਈ ਵੀਰ ਗਰਾਊਂਡ ਲੈਵਲ ਤੇ ਇੱਥੇ ਆ ਕੇ ਵੇਖੇ ਤੇ ਬਹੁਤ ਉਹਨਾਂ ਦਾ ਧੰਨਵਾਦ ਹੈ। ਜਿਹੜੇ ਇੱਥੋਂ ਆ ਕੇ ਜ਼ਮੀਨ ਇਹਨਾਂ ਦੀ ਪੱਧਰ ਕੀਤੀ ਜਾਵੇ, ਇਹਨਾਂ ਨਾਲ ਫੇਰ ਮੁੜ ਵਸੇਬਾ ਕੀਤਾ ਜਾਵੇ। ਮੈਂ ਧੰਨਵਾਦ ਕਰਦਾ ਸਾਰਿਆਂ ਦਾ। ਤੇ ਇੱਥੇ ਆਣ ਕੇ ਇਹਨਾਂ ਦੀ ਜ਼ਮੀਨ ਵੇਖੀ ਜਾਵੇ, ਵੇਖ ਕੇ ਪੱਧਰ ਕੀਤੀ ਜਾਵੇ। ਇਹਨਾਂ ਦਾ ਵਿਚਾਰਿਆਂ ਦਾ ਬਹੁਤ ਸਾਥ ਦਿੱਤਾ ਹੈ ਕਿਸਾਨ ਭਰਾ, ਫੇਰ ਵਸੇਬਾ ਇਹਨਾਂ ਦਾ ਹੋਰ ਹੋ ਸਕੇ। ਬਾਕੀ ਇਹ ਪੰਜਾਬ ਵਸਦਾ, ਪੰਜਾਬ ਦੇ ਵਿੱਚ ਐਸੇ ਐਸੇ ਲੋਕ ਬੈਠੇ ਨੇ, ਬੜੇ ਦਾਨੀ ਸੱਜਣ ਬੈਠੇ ਨੇ, ਉਹਨਾਂ ਦੇ ਐਸੇ ਹੀ ਜਿਹੜਾ ਇੱਕ ਇਨਸਾਨ ਹੀ ਕਿਸਾਨ ਦੀ ਮਦਦ ਕਰ ਸਕਦਾ, ਐਸਾ ਦਾਨੀ ਬੈਠੇ ਨੇ। ਉਹਨਾਂ ਨੂੰ ਮੈਂ ਇਹੋ ਗੁਹਾਰ ਲਾਉਣਾ ਵੀ ਇਹਨਾਂ ਦੀ ਮਦਦ ਕੀਤੀ ਜਾਵੇ, ਵੱਧ ਤੋਂ ਵੱਧ ਮਦਦ ਕੀਤੀ ਜਾਵੇ।